ਮੈਂ ਜੀ ਨਾਰਥ ਹਲਕੇ ਤੋਂ, ਤੇ ਜਿਹੜੇ ਹੜ੍ਹ ਪਰਿਵਾਰ ਪੀੜਾਂ ਵਾਸਤੇ ਦੱਸ ਰਹੇ ਰਜਿੰਦਰ ਜੀ ਤੁਸੀਂ, ਇਹਨਾਂ ਵਾਸਤੇ ਜਿਹੜੇ ਕ੍ਰਿਸਚਨ ਬਰਾਦਰੀਆਂ ਅਤੇ ਹੋਰ ਵੀ ਸਿੱਖ ਕੌਮ ਜਿਹੜੀ ਆ ਉਹ ਅੱਗੇ ਲਾ ਕੇ ਚੱਲ ਰਹੇ ਸਾਰੇ, ਕਿ ਕੋਈ ਵੀ ਨੁਮਾਇੰਦਾ ਨਹੀਂ ਰਹਿ ਗਿਆ ਕਿ ਜਿਹੜਾ ਇਹਨਾਂ ਹੜ੍ਹ ਪਰਿਵਾਰ ਪੀੜਾਂ ਵਾਸਤੇ ਜਿਹੜੇ ਵੀ ਕੋਈ ਮਦਦ ਕਰਨ ਵਾਸਤੇ ਅੱਗੇ ਨਹੀਂ ਆ ਰਿਹਾ। ਤੁਸੀਂ ਵੇਖੋ ਟਰੱਕਾਂ ਦੇ ਟਰੱਕ, ਹੁਣ ਮਜੀਠਾ ਰੋਡ ਤੋਂ ਆਪਣੇ ਟੀ ਜੌਨ ਫਾਦਰ ਜੀ ਗਏ ਸੀ ਤੇ ਸਿਸਟਰਾਂ ਜੀ ਗਈਆਂ ਸੀ ਨਾਲ। ਇਹਨਾਂ ਦਾ ਬੜੀ ਮਾਤਰਾ ਦੇ ਵਿੱਚ ਇਹਨਾਂ ਨੇ ਟਰੱਕ ਭਰ ਕੇ ਖੜਿਆ ਤੇ ਉਹਦੇ ਵਿੱਚ ਟਰੱਕ ਫਾਦਰ ਜੀ ਗਲੇ ਗਲੇ ਤੱਕ ਪਾਣੀ ਆ ਗਿਆ। ਤੇ ਆਪਣੇ ਕ੍ਰਿਸਚਨ ਬਰਾਦਰੀ ਦੇ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਹੁਣ ਡੈਨੀਅਲ ਭੱਟੀ ਜੀ ਆ, ਇਹ ਚੇਅਰਮੈਨ ਲਾਏ ਗਏ ਆ। ਕੱਲ ਮੀਟਿੰਗ ਹੋਈ, ਸਪੈਸ਼ਲ ਤੌਰ ਤੇ ਭੂਪੇਸ਼ ਬਘੇਲ ਜੀ ਆਏ, ਸੋਨੀ ਸਾਹਿਬ, ਉਪ ਮੁੱਖ ਮੰਤਰੀ ਸੋਨੀ ਸਾਹਿਬ, ਫਿਰ ਸਾਡੇ ਧਾਕੜ ਪ੍ਰਧਾਨ ਅਸ਼ਨੀ ਪੱਪੂ ਜੀ, ਰਾਜਾ ਵੜਿੰਗ ਜੀ, ਹਨਾ। ਤੇ ਇਹਨਾਂ ਨੇ ਕੱਲ ਮੀਟਿੰਗ ਕੀਤੀ ਤੇ ਇਹ ਜਿਹੜੀ ਕਾਂਗਰਸ ਪਾਰਟੀ ਆ, ਇਹ ਭਾਵੇਂ ਪਾਣੀ ਉੱਥੇ ਲੱਕ ਲੱਕ ਆ ਤੇ ਭਾਵੇਂ ਪਾਣੀ ਪੈਰਾਂ ਤੱਕ ਆ, ਇਹ ਕਾਂਗਰਸ ਪਾਰਟੀ ਨੇ ਜਿਹੜੀ ਮੀਟਿੰਗ ਕੀਤੀ ਆ, ਇਹ ਪਰਿਵਾਰਾਂ ਵਾਸਤੇ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਦੇ ਪਰਿਵਾਰਾਂ ਨੂੰ ਕੱਲੇ ਕੱਲੇ ਜਾਣਗੇ, ਕੱਲੇ ਕੱਲੇ ਜਾ ਕੇ ਮਿਲਣਗੇ। ਤੇ ਜਿਹੜੀ ਕਾਂਗਰਸ ਪਾਰਟੀ ਆ, ਉਹ ਹੋਰ ਵੀ ਮਜ਼ਬੂਤੀ ਨਾਲ ਜਾ ਕੇ ਪਿੰਡਾਂ ਦੇ ਪਰਿਵਾਰਾਂ ਨਾਲ ਜਾ ਕੇ ਗੱਲ ਕਰੇਗੀ ਤੇ ਹਰ ਵਰਗ ਨੂੰ ਮਿਲੇਗੀ ਜਿਨ੍ਹਾਂ ਦੀ।
ਜੋ ਲੋਕਾਂ ਦੀ ਮਦਦ ਹੋਣ ਵਾਲੀ ਹੋਏਗੀ, ਉਹ ਪਾਰਟੀ
ਵੇਖੋ ਜੀ, ਸਾਡੀ ਕਾਂਗਰਸ ਪਾਰਟੀ ਹਰ ਤਰ੍ਹਾਂ ਉਹਨਾਂ ਦੇ ਨਾਲ ਹੈ, ਹਰ ਪੱਖੋਂ ਨਾਲ ਹੈ। ਤੇ ਜਿਹੜਾ ਕਾਂਗਰਸ ਪਾਰਟੀ ਦਾ ਇੱਕ ਇੱਕ ਨੁਮਾਇੰਦਾ ਵੀ ਆ, ਉਹ ਵੀ ਜਾ ਕੇ ਉਹਨਾਂ ਦੀ ਦੇਖ ਰੇਖ, ਗੱਲਬਾਤ ਸੁਣੇਗਾ ਉਹਨਾਂ ਦੀ ਵੀ ਕੀ ਤੁਹਾਨੂੰ ਚਾਹੀਦਾ ਅਤੇ ਕੀ ਮੁਸ਼ਕਲਾਂ, ਉਹ ਸਾਰੀਆਂ ਸੁਣਨਗੇ। ਇਹ ਮੀਟਿੰਗ ਹੋਈ ਆ ਸਾਡੀ ਕਾਂਗਰਸ ਪਾਰਟੀ ਦੀ, ਉਹਦੇ ਵਿੱਚ ਸਾਰੇ ਵਰਕਰ ਵੀ ਤੇ ਜਿਹੜੇ ਸੀਨੀਅਰ ਲੀਡਰਸ਼ਿਪ ਵੀ ਸਾਰੀ ਨਾਲ ਹੀ, ਤੇ ਉਹ ਜਾਣਗੇ ਜੀ ਹਰ ਪਰਿਵਾਰਾਂ ਦਾ ਪਤਾ ਲੈਣ।
ਇਲਾਕੇ ਦੇ ਵਿੱਚ ਵੀ ਤੁਸੀਂ ਕਾਫੀ ਚਿਰ ਤੋਂ ਵਿਚਰ ਰਹੇ ਹੋ, ਇਲਾਕੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ,
ਲੋਕਾਂ ਦਾ ਪਿਆਰ ਮਿਲਿਆ, ਕੰਮ ਕਰ
ਕੰਮ ਤੇ ਵੇਖੋ ਜੀ, ਆਹ ਜਿਹੜੀ ਸਰਕਾਰ ਆਈ, ਤੁਹਾਨੂੰ ਪਤਾ ਹੀ ਆ ਇਹਨਾਂ ਨੇ ਕੀ ਕੀਤਾ ਜੀ। ਆਹ 88 ਫੁੱਟ ਰੋਡ ਦਾ ਜਿਹੜਾ ਨਕਸ਼ਾ ਵੇਖਿਓ ਤੁਸੀਂ ਵੀ ਇਹ ਜਿਹੜੀ ਸੜਕ ਆ, ਇਹਦਾ ਕੀ ਹਾਲ ਹੋਇਆ ਵਾ।
ਉਹ ਬੈਟਰੀ ਰਿਕਸ਼ੇ ਵਾਲੇ ਵਿਚਾਰੇ ਨੇ। ਤੇ ਆਹ ਸਰਕਾਰ ਦਾ ਹਾਲ ਜੇ ਵੇਖ ਲਓ। ਤੇ ਇਹ ਭਲੀ ਭਾਂਤੀ ਤੁਸੀਂ ਜਾਣਦੇ ਜੇ ਵੀ ਇਹ ਤੇ ਇਹਨੇ ਉਦੋਂ ਜਦੋਂ ਪਿਛਲੀ ਵਾਰ ਹੜ੍ਹ ਆਇਆ ਸੀ, ਇਹ ਕਹਿੰਦਾ ਮੈਂ ਮੁਰਗੀ ਤੱਕ ਦਾ ਤੁਹਾਨੂੰ ਜਿਹੜਾ ਲਾਸ ਹੋਇਆ ਵਾ, ਉਹ ਮੈਂ ਤੁਹਾਨੂੰ ਪੂਰਾ ਕਰਾਂਗਾ, ਭਗਵੰਤ ਮਾਨ ਜੀ ਕਹਿੰਦੇ ਸੀ। ਤੇ ਘਰ ਘਰ ਇਹਨਾਂ ਨੇ ਕਹਿੰਦੇ ਸੀ ਜੀ 1000 ਰੁਪਈਆ ਦੇਣਾ ਹਰ ਭੈਣਾਂ ਨੂੰ, ਉਹ ਕਿੱਥੇ ਗਿਆ ਜੀ? ਦੇਖੋ ਜੀ। ਤੇ ਹੁਣ ਬਿਮਾਰ ਹੋਣ ਦਾ ਬਹਾਨਾ ਲਾ ਕੇ ਤੇ ਆਪ ਤੇ ਪਿਆ ਜੇ ਮੰਜੇ ਤੇ, ਤੇ ਪਿੰਡ ਪੰਜਾਬ ਸਾਰਾ ਵੇਖੋ ਪਾਣੀ ਦੇ ਹੜ੍ਹਾਂ ਦੀ ਮਾਰ ਨਾਲ ਜੂਝਣ ਡਿਆ ਜੀ। ਜਿਹੜਾ ਪੰਜਾਬ ਆ, ਇਹ ਪਹਿਲੀ ਤਰ੍ਹਾਂ ਹੱਸਦਾ ਖੇਡਦਾ ਫੇਰ ਹੋਵੇਗਾ। ਹਰ ਪੱਖੋਂ ਹਰ ਜ਼ਰੂਰਤ ਜਿਹੜੀ ਆ ਪੰਜਾਬ ਦੇ ਜਿਹੜੇ, ਜਿਸ ਤਰ੍ਹਾਂ ਡੰਗਰਾਂ ਦਾ ਬੜਾ ਲਾਸ ਹੋਇਆ ਲੋਕਾਂ ਨੂੰ, ਜਿਹੜੇ ਗਰੀਬ ਪਰਿਵਾਰ ਹੈ ਜੀ, ਜਿਨ੍ਹਾਂ ਨੇ ਦੁੱਧ ਦੇ ਸਿਰ ਤੋਂ ਹੀ ਰੋਟੀ ਖਾਂਦੇ ਸੀ, ਹਨਾ, ਤੇ ਉਹ ਜਿਹੜਾ ਪਰਿਵਾਰ ਆ ਫੇਰ ਉਸੇ ਤਰ੍ਹਾਂ ਦਾ ਹੱਸਦਾ ਖੇਡਦਾ ਨਜ਼ਰ ਆਏਗਾ। ਤੇ ਸਥਿਤੀ ਜਿਹੜੀ ਆ ਉਹ ਅੱਗੇ ਨਾਲੋਂ ਜਿਹੜੀ ਠੀਕ ਹੁੰਦੀ ਨਜ਼ਰ ਆਉਣ ਡਈ ਆ। ਪਾਣੀ ਦਾ ਲੈਵਲ ਜਿਹੜਾ ਘਟਿਆ ਵਾ।